ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਉਸ ਸਬਜ਼ੀ ਬਾਰੇ ਗੱਲ ਕਰ ਰਹੀ ਹਾਂ ਜਿਹੜੀ ਕਿ ਚਟਨੀ ਦੇ ਤੌਰ ਤੇ ਵੀ ਵਰਤੀ ਜਾਂਦੀ ਹੈ ਤੇ ਸਬਜ਼ੀ ਵੀ ਬਣਾਈ ਜਾਂਦੀ ਹੈ, ਤੇ ਉਹਦਾ ਨਾਂ ਹੈਗਾ ਸੂੰਗਰੇ। ਇਹ ਸੂੰਗਰੇ ਹੈ, ਤੁਸੀਂ ਦੇਖੋ ਕਿੰਨੇ ਸੋਹਣੇ ਇਹਨਾਂ ਨੂੰ ਫੁੱਲ ਲੱਗੇ ਹੋਏ ਆ ਔਰ ਚਿੱਟੇ ਤੇ ਗੁਲਾਬੀ ਰੰਗ ਦੇ ਬੜੇ ਹੀ ਪਿਆਰੇ ਫੁੱਲ ਹੈ। ਤੇ ਇੱਕ ਇਹ ਘਰ ਦੇ ਵਿੱਚ ਡੈਕੋਰੇਟਿਵ ਪਲਾਂਟ ਦੇ ਤੌਰ ਤੇ ਵੀ ਕੰਮ ਦਿੰਦਾ ਪੌਦਾ, ਤੇ ਇਹਨੂੰ ਜਿਹੜਾ ਸਬਜ਼ੀ ਲੱਗਦੀ ਹੈ ਉਹ ਵੀ ਬੜੀ ਟੇਸਟੀ ਹੁੰਦੀ ਹੈ। ਆ ਦੇਖੋ, ਆ ਲੱਗੀ ਹੋਈ ਹੈ ਸਬਜ਼ੀ, ਫਲੀਆਂ ਲੱਗੀਆਂ ਲੰਮੀਆਂ ਲੰਮੀਆਂ, ਇਹਨਾਂ ਨੂੰ ਕਹਿੰਦੇ ਆ ਸੂੰਗਰੇ। ਇਨ ਇਹ ਜਿਹੜਾ ਪੌਦਾ ਇਹ ਬੀਜਾਂ ਤੋਂ ਉਗਦਾ ਸੂੰਗਰਿਆਂ ਦਾ, ਤੇ ਜਿਹੜੇ ਇਹਦੇ ਵਿੱਚ ਇੱਕ ਛੋਟੀ ਕਿਸਮ ਹੁੰਦੀ ਹੈ, ਬਹੁਤ ਛੋਟੇ ਹੁੰਦੇ ਆ, ਉਹਨੂੰ ਅਸੀਂ ਕਹਿੰਦੇ ਆ ਮੂੰਗਰੇ। ਤੇ ਉਹ ਅਸੀਂ ਮੂਲੀ ਜਿਹੜੀ ਹੁੰਦੀ ਹੈ, ਜਦੋਂ ਅਸੀਂ ਖਾਂਦੇ ਹਾਂ ਤਾਂ ਜਿਹੜਾ ਉਹਦਾ ਪੱਤਿਆਂ ਵਾਲਾ ਹਿੱਸਾ ਹੁੰਦਾ ਉਹ ਦੋ ਉਂਗਲਾਂ ਕੱਟ ਕੇ ਜੇ ਧਰਤੀ ਵਿੱਚ ਲਾ ਦਈਏ ਤਾਂ ਉਹਦੇ ਜਿਹੜਾ ਉਹਦੇ ਤੋਂ ਪੌਦਾ ਬਣਦਾ, ਉਹਨੂੰ ਜਿਹੜਾ ਸਬਜ਼ੀ ਲੱਗਦੀ ਉਹਨੂੰ ਅਸੀਂ ਕਹਿੰਦੇ ਹਾਂ ਮੂੰਗਰੇ। ਤਾਂ ਇਹ ਸੂੰਗਰੇ ਤੇ ਮੂੰਗਰੇ ਦੋਨੋਂ ਆ ਜਿਹੜੇ ਸਬਜ਼ੀ ਬਣਾਉਣ ਦੇ ਕੰਮ ਆਉਂਦੇ ਆ, ਤੇ ਇਹਨਾਂ ਦੀ ਚਟਨੀ ਬਹੁਤ ਟੇਸਟੀ ਬਣਦੀ ਹੈ। ਚਟਨੀ ਤੁਸੀਂ ਇਹਨਾਂ ਦੀ ਇਕੱਲੀ ਵੀ ਬਣਾ ਸਕਦੇ ਹੋ ਨਮਕ ਮਿਰਚ ਪਾ ਕੇ, ਤੇ ਜੇ ਪਿਆਜ਼ ਪਾ ਕੇ ਬਣਾਉਣਾ ਚਾਹੁੰਦੇ ਹੋ ਤਾਂ ਪਿਆਜ਼ ਪਾ ਕੇ ਵੀ ਬਣਾ ਸਕਦੇ ਹੋ। ਤੇ ਬਹੁਤ ਹੀ ਟੇਸਟੀ, ਬਹੁਤ ਹੀ ਫਾਇਦੇਮੰਦ ਇਹ ਸਬਜ਼ੀ ਹੁੰਦੀ ਹੈ। ਆਲੂ ਪਾ ਕੇ ਇਹਦੀ ਸਬਜ਼ੀ ਬਣਦੀ ਹੈ। ਤੁਸੀਂ ਇਹਨੂੰ ਕੁੱਟ ਕੇ ਆਟੇ ਵਿੱਚ ਵੀ ਗੁੰਨ ਸਕਦੇ ਹੋ ਤੇ ਉਹਦੇ ਪਰੌਂਠੇ ਜਾਂ ਮੂੰਗਰਿਆਂ ਵਾਲੀਆਂ ਰੋਟੀਆਂ ਬਣ ਜਾਂਦੀਆਂ। ਇਹ ਹੈ ਸਾਡਾ ਅੱਜ ਦਾ ਪੌਦਾ ਸੂੰਗਰੇ, ਤੇ ਇਹਨਾਂ ਨੂੰ ਤੁਸੀਂ ਬੜੇ ਆਸਾਨੀ ਨਾਲ ਗਮਲੇ ਦੇ ਵਿੱਚ ਵੀ ਉਗਾ ਸਕਦੇ ਹੋ। ਮੇਰੇ ਕੋਲ ਇੱਥੇ ਧਰਤੀ ਵਿੱਚ ਲੱਗੇ ਹੋਏ ਆ, ਔਰ ਜਿੰਨੀਆਂ ਟਾਹਣੀਆਂ ਵੱਧਦੀਆਂ ਦੇਖੋ ਤੁਸੀਂ, ਹਰ ਇੱਕ ਟਾਹਣੀ ਦੇ ਉੱਤੇ ਜਿੰਨੇ ਫੁੱਲ ਹੈ ਉਹਨਾਂ ਦੇ ਤੋਂ ਜਿਹੜੇ ਸੂੰਗਰੇ ਉਹ ਬਣੀ ਜਾਂਦੇ ਆ। ਤਾਂ ਜਦੋਂ ਮੈਨੂੰ ਹੋਰ ਜ਼ਿਆਦਾ ਲੱਗਣਗੇ ਸੂੰਗਰੇ ਤਾਂ ਮੈਂ ਹੋਰ ਵੀਡੀਓ ਪਾਵਾਂਗੀ। Thanks for watching and take care.